ਦੇਸ਼ ਵਿਦੇਸ਼ ਵਸਦੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਕਰ ਸੰਕ੍ਰਾਂਤੀ ਅਤੇ ਮਾਘੀ ਦੇ ਪਵਿੱਤਰ ਦਿਹਾੜ ਤਿਉਹਾਰ ਤੇ ਅਸੀਂ ਅੱਜ ਸੰਗਰਾਮੀ ਕਲਾ ਕੇਂਦਰ ਵੱਲੋਂ ਛੋਟੀ ਜਿਹੀ ਰਚਨਾ ਨਾਲ ਹਾਜ਼ਰੀ ਲਵਾਵਾਂਗੇ। ਇਹਨਾਂ ਦੇ ਲੇਖਕ ਨੇ ਗੋਬਿੰਦਰ ਸਿੰਘ ਮੰਗਵਾਲ, ਜ਼ਿਲ੍ਹਾ ਸੰਗਰੂਰ। ਗੀਤ ਦਾ ਨਾਂ ਹੈਗਾ ਮਹਾਂ ਸਿੰਘ ਸੂਰਮਾ। ਆਓ, ਆਸ ਕਰਦਾ ਕੁਛ ਲਾਈਨਾਂ ਮੈਂ ਯਤਨ ਕਰੂੰਗਾ ਤੁਹਾਡੇ ਨਾਲ ਸਾਂਝਾ ਕਰਨ ਦੀ। ਮਹਾਂ ਸਿੰਘ ਸੂਰਮੇ ਨੇ ਆਣ ਘੇਰਿਆ ਸੀ ਮੁਗਲਾਂ ਦੇ ਦਲ ਨੂੰ, ਟਿੱਡੀ ਦਲ ਵਾਂਗੂ ਜਿਹੜਾ ਆਵੇ ਚਾੜਿਆ ਜੀ ਸਤਿਗੁਰਾਂ ਵੱਲ ਨੂੰ। ਖੋਲ ਦਿੱਤੇ ਫੈਰ ਫੇਰ ਇੱਕ ਦੂਜੇ ਉੱਤੇ ਤੋੜੇ ਦਾ ਬੰਦੂਖ ਦੇ। ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਬੰਨ ਕੇ ਨਿਸ਼ਾਨੇ ਸਿੰਘ ਬਾਣ ਛੱਡਦੇ ਤੇ ਖਿੱਚ ਕੇ ਕਮਾਨਾਂ ਨੂੰ। ਫਣੀਆਰ ਸੱਪ ਵਾਂਗੂ ਜਾਣ ਡੰਡਦੇ ਤੇ ਸੁੱਟਦੇ ਜਵਾਨਾਂ ਨੂੰ। ਨੱਚਦੀ ਹੈ ਮੌਤ ਉੱਥੇ ਪੈਣ ਭੰਗੜੇ ਤੇ ਜਮ ਦੂਤ ਕੂਕਦੇ। ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਦੇ ਤੇ ਪੈਰੋਂ ਹਿੱਲੇ ਧਰਤੀ। ਚਰੀ ਵਾਂਗੂ ਵੈਰੀਆਂ ਨੂੰ ਜਾਣ ਵੱਢਦੇ ਤੇ ਆਣ ਹੋਣੀ ਵਰਤੀ। ਬਿਜਲੀ ਦੇ ਵਾਂਗੂ ਹਥਿਆਰ ਚੱਲਦੇ, ਅੰਗ ਜਾਣ ਸੂਤ ਦੇ। ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਪਹਿਲੇ ਪਹਿਲੇ ਹੱਲੇ ਵੈਰੀਆਂ ਦੇ ਪੈਰ ਹੱਲ ਗਏ ਤੇ ਛੱਡ ਗਏ ਮੈਦਾਨਾਂ ਨੂੰ। ਜਦੋਂ ਸ਼ੇਰ ਮਿਰਗਾਂ ਨੂੰ ਆਣ ਘੇਰਦਾ ਤੇ ਬਣ ਜਾਂਦੀ ਜਾਨਾਂ ਨੂੰ। ਮਾਰ ਪੈਂਦੀ ਵੇਖ ਕੇ ਮੁਗਲ ਭੱਜ ਗਏ ਤੇ ਅੱਲਾ ਅੱਲਾ ਕੂਕਦੇ। ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਫੱਟ ਖਾ ਕੇ ਮਹਾਂ ਸਿੰਘ ਸ਼ੇਰ ਡਿੱਗਿਆ ਤੇ ਗੁਰਾਂ ਨੂੰ ਪੁਕਾਰਿਆ। ਮੰਗ ਲੈ ਤੂੰ ਮਹਾ ਮਹਾ ਸਿੰਘਾ ਜੋ ਵੀ ਮੰਗਣਾ, ਮੈਂ ਤੈਥੋਂ ਬਲਿਹਾਰਿਆ। ਮਹਾ ਸਿੰਘ ਫੱਟ ਖਾ ਕੇ ਮਹਾਂ ਸਿੰਘ ਸ਼ੇਰ ਡਿੱਗਿਆ ਤੇ ਗੁਰਾਂ ਨੂੰ ਪੁਕਾਰਿਆ। ਮੰਗ ਲੈ ਤੂੰ ਮਹਾ ਸਿੰਘਾ ਜੋ ਵੀ ਮੰਗਣਾ, ਮੈਂ ਤੈਥੋਂ ਬਲਿਹਾਰਿਆ। ਕਹੇ ਮੰਗਵਾਲ ਸਾਨੂੰ ਲਾ ਲਾ ਚਰਨੀ ਬੇਦਾਵਾ ਫੂਕ ਦੇ।
ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਰਣ ਵਿੱਚ ਖਾਲਸੇ ਦੀ ਝੰਡੀ ਖਾੜ ਕੇ ਤੇ ਤੀਰ ਜਾਣ ਸ਼ੂਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।